ਪਿੰਡ ਗਰਚਾ ਗੁਰਦੁਆਰਾ ਬਾਬਾ ਅਦਲੀ ਜੀ ਵੱਲੋਂ 15ਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ 70 ਕਿਲੋ ਆਲ ਓਪਨ ਚਾਰ ਟੀਮਾਂ ਤੇ ਅੱਠ ਟੀਮਾਂ ਇੰਟਰਨੈਸ਼ਨਲ ਕਲੱਬਾਂ ਨੇ ਭਾਗ ਲਿਆ। ਆਓ ਦੇਖਦੇ ਹਾਂ ਇਸ ਖੇਡ ਮੇਲੇ ਦੀ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਹਾਂਜੀ, ਜਿਹੜਾ ਅੱਜ ਧੰਨ ਧੰਨ ਗੁਰਦੁਆਰਾ ਸਾਹਿਬ ਬਾਬਾ ਅਜ਼ਲੀ ਜੀ ਪਿੰਡ ਗਰਚਾ ਵਿੱਚ ਖੇਡ ਮੇਲਾ ਹੋਣ ਜਾ ਰਿਹਾ। 70 ਕਿਲੋ ਦੀਆਂ ਜਿਹੜੀਆਂ ਟੀਮਾਂ ਆ, ਉਹਦੇ ਵਿੱਚ ਰੈਪਾ, ਜਗਤਪੁਰ, ਜੱਬੋਵਾਲ ਪਲੱਸ ਸਾਧਪੁਰ ਤੇ ਰਾਜਾ ਸਾਹਿਬ ਮਜਾਰਾ ਕਬੱਡੀ ਕਲੱਬ। ਜਿਹੜਾ ਪਹਿਲਾ ਮੁਕਾਬਲਾ ਹੋਣਾ ਜੀ ਰੈਪਾ ਪਲੱਸ ਜਗਤਪੁਰ ਮੁਕੰਦਪੁਰ ਦਾ, ਦੂਸਰਾ ਮੁਕਾਬਲਾ ਜਿਹੜਾ 70 ਕਿਲੋ ਦਾ ਜੱਬੋਵਾਲ ਪਲੱਸ ਸਾਧਪੁਰ ਵਰਸਸ ਰਾਜਾ ਸਾਹਿਬ ਮਜਾਰਾ। ਟੀਮਾਂ ਦੇ ਖਿਡਾਰੀ ਤਿਆਰ ਬਰ ਤਿਆਰ ਹੋ ਕੇ ਜਲਦੀ ਤੋਂ ਜਲਦੀ ਗਰਾਊਂਡ ਵਿੱਚ ਪਹੁੰਚੋ ਜੀ। ਅੱਜ ਦੇ ਸਾਰੇ ਖੇਡ ਮੇਲੇ ਦੀ ਨਵਾਂ ਸ਼ਹਿਰ ਦੁਆਬਾ YouTube channel ਆ ਜਿਹੜੇ, ਉਹਦੇ ਅਹੁਦੇਦਾਰ ਸਾਡੇ ਕੋਲ ਪਹੁੰਚੇ ਹੋਏ ਆ, ਆਰਗੇਨਾਈਜ਼ਰ। ਉਹਨਾਂ ਦੇ ਚੈਨਲ ਤੇ ਤੁਸੀਂ ਅੱਜ ਦੀ ਸਾਰੇ ਟੂਰਨਾਮੈਂਟ ਦੀ ਕਵਰੇਜ ਸ਼ਾਮ ਤੱਕ ਰਿਪੋਰਟ ਦੇਖ ਸਕਦੇ ਆ। ਨਵਾਂ ਸ਼ਹਿਰ ਦੁਆਬਾ YouTube channel, ਵੱਡਾ ਧੰਨਵਾਦ ਜੀ।
ਦੇ ਵਿੱਚ ਬਾਹਲੇ ਤਕੜੇ ਜੱਫੇ ਲਾ ਜਾਂਦਾ ਹੈ। ਕਦੇ ਗੱਲ 56 ਕਿਲੋ, ਕਦੇ 62 ਕਿਲੋ ਦੇ ਵਿੱਚ, ਅੱਜ 70 ਕਿਲੋ ਦੇ ਵਿੱਚ ਤਕੜਾ ਜੱਫਾ ਲਾਤਾ ਹੈ। ਇਧਰ ਮੱਲਪੁਰੀਆ ਹਰਸ਼ ਕੋਸ਼ਿਸ਼ ਕਰ ਰਿਹਾ ਹੈ, ਪਰ ਦੂਜੇ ਪਾਸੇ ਕੋਸ਼ਿਸ਼ ਜਾਰੀ ਹੈ, ਗੁਰੀ ਕੋਸ਼ਿਸ਼ ਕਰ ਰਿਹਾ, ਪਰ ਨੰਬਰ ਸਨੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਗਗਨ ਦੀ ਕਬੱਡੀ ਪੈ ਗਈ ਵੱਡੇ ਬਾਈ, ਕਰਿਓ ਸਿਫਤ।
ਗਗਨ ਅੰਗਰੇਜ਼ੀ ਜੀ ਕਬੱਡੀ ਦੇ ਗਗਨ ਵਿੱਚ ਚੋਟੀ ਚੋਟੀ ਦੇ ਕਹਿੰਦੇ ਰੇਡਰਾਂ ਵਜੋਂ ਸਾਹਮਣੇ ਆ ਰਿਹਾ। ਜਾਈਏ ਤਾਂ ਬੀਸਲਾ ਪਿੰਡ ਆ, ਜਿੱਥੋਂ ਦੇ ਛਿੰਝ ਮੇਲੇ ਮਸ਼ਹੂਰ ਆ, ਉੱਥੋਂ ਅੱਜ ਕੱਲ੍ਹ ਕਹਿੰਦਾ ਇਹ ਮੁੰਡਾ ਮੈਨੂੰ ਲੱਗਦਾ ਗਗਨ ਸਿੰਘ ਕੱਲਾ ਕਲੱਬ ਰੈਪੇ ਲਈ ਜੋੜਦਾ ਹੋਇਆ। ਅਗਲੀ ਰੇਡ ਚੰਦਨ ਦੀ, ਬੋਲ ਜੱਸੇ ਦੇ।
ਚੰਦਨ ਸੰਧਵਾਂ ਪਿੰਡ ਵਾਲਾ ਕਹੀਏ ਕਬੱਡੀ ਪਾ ਰਿਹਾ। ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਲਾਈਵ ਵਾਲੀ ਸਾਈਡ ਟਰਾਲੀ ਤੋਂ ਪਾਸੇ ਆਪਣਾ ਜਿਹੜਾ ਲਾਈਵ ਚੱਲ ਰਿਹਾ ਹੈ, ਉਧਰਲੀ ਸਾਈਡ ਪੱਲਰ ਲਾ ਦਈਏ, ਬੇਨਤੀ ਹੈ ਜੀ। ਲਓ ਸਾਹਮਣੇ ਪਈ ਉਹ ਰੇਡ, ਗੁਣਾ ਚੌਰੀਆ ਦੀਪਾ ਕੋਸ਼ਿਸ਼ ਕਰ ਰਿਹਾ ਹੈ। ਆ ਤਗੜਾ ਜੱਫਾ, ਬੱਲੇ ਬੱਲੇ। ਜਾਫੀਆਂ ਤੇ ਧਾਵਾ ਬੋਲਿਆ ਹੈ ਔਰ ਕਿਹੜਾ ਜਾਫੀ ਖੇਡ ਮੈਦਾਨ ਦੇ ਵਿੱਚ ਜੱਫਾ ਲਾਵੇਗਾ ਜਾਂ ਰੇਡਰ ਰੇਡ ਸਫਲ ਪਾਵੇਗਾ, ਇਹ ਗੱਲਾਂ ਸਮੇਂ ਦੀਆਂ ਆਉਣੀਆਂ, ਗੱਲਾਂ ਕਿਹੜੀਆਂ ਸਮੇਂ ਦੀ ਆਉਣੀ ਹੈ। 30 ਸੈਕਿੰਡਾਂ ਦੇ ਵਿੱਚ ਰੇਡ ਪਾ ਕੇ ਜਿਹੜਾ ਰੇਡਰ ਆਪਣੇ ਪਾਸੇ ਦੇ ਵਿੱਚ ਜਾਂਦਾ ਹੈ, ਜੇਕਰ ਜੱਫਾ ਲੱਗ ਜਵੇ ਫਿਰ ਨੰਬਰ ਜਿਹੜਾ ਜਾਫੀਆਂ ਦੀ ਟੀਮ ਦੇ ਲਈ ਜੁੜ ਜਾਂਦਾ। ਮੇਰੇ ਵੀਰੋ, ਇਹ ਖੇਡ ਕਬੱਡੀ ਹੈ। ਲਓ ਸਾਹਮਣੇ ਪਈ ਹੋਈ ਰੇਡ ਗਗਨ ਦੀ, ਚਾਰਾਂ ਦੇ ਵਿੱਚੋਂ ਵੇਖ ਰਿਹਾ ਉਹਨੂੰ ਨੌਜਵਾਨ ਕੋਸ਼ਿਸ਼ ਕਰ ਰਿਹਾ ਹੈ। ਆਹ ਮੁੰਡੇ ਦਾ ਵੀ ਰੇਪਾ ਪਿੰਡ ਹੈ, ਅੱਜ ਕੱਲ੍ਹ ਕਰੀਏ ਵਜਨੀ ਦੇ ਵਿੱਚ ਤਕੜੇ ਜੱਫੇ ਲਾਉਂਦਾ ਹੈ, ਪਰ ਨੰਬਰ ਸੰਤ ਬਾਬਾ ਜਵਾਲਾ ਸਿੰਘ ਜੀ ਕਰਿਆਮ ਵਿੱਚ ਚਾਰ ਟੀਮਾਂ ਦੇ ਖਿਡਾਰੀ, ਇੱਕ ਇੱਕ ਖਿਡਾਰੀ ਆ ਜਾਓ ਜੀ ਹੁਣ ਚਾਰੇ ਟੀਮਾਂ ਦੇ। ਫਿਰ ਟਾਈਆਂ ਪਾ ਕੇ ਆਪਾਂ ਮੈਚ ਅਨਾਉਂਸ ਕਰ ਦੇਣਾ ਹੈ।
ਉਹਨਾਂ ਦੇ ਬੇਨਤੀ ਹੈ ਜੀ ਸਾਡੇ ਵੀਰਾਂ ਨੂੰ, ਜ਼ਰੂਰ ਆ ਜਾਈਏ। ਬਾਬਾ ਅਦਲੀ ਸਪੋਰਟਸ ਕਲੱਬ ਗਰਚਾ, ਜਿਨ੍ਹਾਂ ਨੇ ਟੀਮ ਬਣਾਈ ਹੈ, ਉਹਨਾਂ ਨੂੰ ਬੇਨਤੀ ਹੈ ਜੀ ਆਪਾਂ ਜ਼ਰੂਰ ਆ ਜਾਈਏ। ਹੁਣ ਟਾਈਆਂ ਪਾਉਣ ਲੱਗੇ ਹੈ, ਮੈਚ ਸਿਰੇ ਦਾ ਹੈ। ਇਧਰਲੇ ਪਾਸੇ ਪਈ ਉਹ ਰੇਡ ਔਰ ਕਰੀਏ ਲਾ ਤਕੜਾ ਜੱਫਾ ਹੈ, ਨਾਗ ਜੱਬੋ ਵਾਲੀ ਹੈ, ਸਿਰੇ ਦਾ ਜੱਫਾ ਲਾ ਗਿਆ ਹੈ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਾਟੋ ਜੱਬੋ ਵਾਲੀ ਹੈ, ਪਾ ਰਹੇ ਆ ਮੇਰੇ ਵੀਰੋ।
ਕਾਟੋ ਜੱਬੋ ਵਾਲੀਆ। ਬਹੁਤ ਸੋਹਣੀਆਂ ਰੇਡਾਂ ਪਾਈਆਂ ਮੁੰਡੇ ਨੇ। ਟਿੱਡਾ ਆ, ਇੱਕੋ ਪਿੰਡ ਦੇ ਕਹਿੰਦੇ ਮਹਾਰਥੀ ਆ, ਹੋ ਗਏ ਆਹਮੋ ਸਾਹਮਣੇ ਦੋਨੇ ਜੱਬੋ ਵਾਲੀਏ। ਰੇਡ ਤੇ ਦੇਖੋ ਹਰਕਰਨ, ਹਰਕਰਨ ਐਦਾਂ ਹੀ ਜੱਫੇ ਲਾ ਕੇ ਬੱਲੇ ਬੱਲੇ ਕਹਿੰਦੇ ਕਰਾਈ ਸੀ ਮੁੰਡੇ ਨੇ। ਉਹ ਮੋਹਾਲੀ ਦੇ ਖੇਡ ਮੇਲੇ 'ਚ, ਮੇਜਰ ਲੀਗ ਕਬੱਡੀ ਫੈਡਰੇਸ਼ਨ 'ਚ ਮੁੰਡਾ ਐਨ ਕੜਿੰਗੜੀਆਂ ਜਿਹੀਆਂ ਪਾ ਕੇ ਬੱਲੇ ਬੱਲੇ ਕਰਾਉਂਦਾ। ਤਗੜਾ ਨੰਬਰ ਰਾਜਾ ਸਾਹਿਬ।
ਟੀਮ ਬਠਿੰਡਾ ਕਲਾਂ, ਬਾਬਾ ਅਦਲੀ ਸਪੋਰਟਸ ਕਲੱਬ ਗਰਚਾ ਐਸਬੀਏ 100 ਤੇ ਸੰਤ ਬਾਬਾ ਜਵਾਲਾ ਸਿੰਘ ਜੀ ਕਲਿਆਮ। ਇਹ ਚਾਰਾਂ ਜਾਫੀਆਂ ਦੇ ਵਿੱਚੋਂ ਵੇਖਦੇ ਆ ਕਿਹੜਾ ਜਾਫੀ ਖੇਡ ਮੈਦਾਨ ਦੇ ਵਿੱਚ ਤਗੜਾ ਜੱਫਾ ਲਾਵੇਗਾ। ਰਾਜਾ ਸਾਹਿਬ ਮਜਾਰੇ ਦੀ ਟੀਮ ਦਾ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਹੈ। ਇਧਰਲੇ ਪਾਸੇ ਕਿ ਲੱਗ ਗਿਆ ਜੱਫਾ, ਗਿਆ ਧਾਵੀ ਗਿਆ ਡੱਕਿਆ, ਚੜ੍ਹ ਗਿਆ ਸਰੂਰ ਜਿਹਨੇ ਸਾਰਾ ਕੁਝ ਤੱਕਿਆ, ਚੜ੍ਹ ਗਿਆ ਸਰੂਰ ਜਿਹਨੇ ਸਾਰਾ ਕੁਝ ਤੱਕਿਆ। ਪਿੰਦੂ ਰਾਜਾ ਸਾਹਿਬ ਮਜਾਰੇ ਵਾਲਾ ਕਬੱਡੀ ਪਾ ਰਿਹਾ, ਵੱਡੇ ਬਾਈ ਕਰਿਓ ਸਿਫਤ।
ਪਿੰਦੂ ਰਾਜਾ ਸਾਹਿਬ ਮਜਾਰੇ ਵਾਲਾ, ਖਿਲਾਰੀਆਂ ਹੋਈਆਂ ਬਾਹਾਂ, ਸਾਹਮਣੇ ਚਾਰ ਜੱਬੋ ਵਾਲੀਏ, ਚੌਹਾਂ ਉੱਤੇ ਕਰਨੀ ਹੋ ਗਿਆ ਫੇਰ ਮੂਹਰੇ, ਕਰਾਊ ਬੱਲੇ ਬੱਲੇ। ਮੁੰਡਾ ਹਲਕੇ ਜਿਹੇ ਸਰੀਰ ਦਾ ਆ, ਪਰ ਸੋਹਣੇ ਜੱਫੇ ਲਾਉਂਦਾ। ਪਰ ਨੰਬਰ ਇਸ ਵਕਤ ਪਿੰਦੂ ਆਪਣੀ ਟੀਮ ਲਈ ਜੋੜਦਾ ਹੋਇਆ। ਤੇ ਰਹਿੰਦੀਆਂ ਟੀਮਾਂ ਦੇ ਆਲ ਓਪਨ ਦੇ ਕੋਚ ਸਾਹਿਬਾਨ ਜਲਦੀ ਸੰਪਰਕ ਕਰਨ। ਤੇ ਪਿੰਡ ਗਰਚਿਆਂ ਦੀ ਜਿਹੜੀ ਟੀਮ ਬਣਾਈ ਗਈ ਆ ਗੁਰਦੁਆਰਾ ਸਾਹਿਬ ਬਾਬਾ ਅਦਲੀ ਜੀ ਦੇ ਨਾਮ ਤੇ, ਉਹਨਾਂ
ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚੋਂ ਕਰਨੀ ਤਿਆਰ ਹੈ, ਟਿੱਡਾ ਤਿਆਰ ਹੈ ਔਰ ਸਾਹਮਣੇ ਨੌਜਵਾਨ ਕੋਸ਼ਿਸ਼ ਕਰ ਰਹੇ ਹੈ। ਸੱਜੇ ਕੀਤੀ ਹੈ ਸੈਕਿੰਡਾਂ ਦੇ ਵਿੱਚੋਂ ਸਮਾਂ ਬੀਤਦਾ ਜਾ ਰਿਹਾ ਹੈ, ਸਮਾਂ ਬੀਤਦਾ ਜਾ ਰਿਹਾ ਹੈ, ਸਮਾਂ ਬੀਤਦਾ ਜਾ ਰਿਹਾ ਹੈ। ਲੱਗ ਗਿਆ ਜੱਫਾ ਹੈ ਖੇਡ ਮੈਦਾਨ ਦੇ ਵਿੱਚ।
ਥਾਪੀ ਵੀ ਦਿੱਤੀ ਆ। ਕੋਈ ਗੱਲ ਨਹੀਂ ਨਾਗ, ਕਹਿੰਦੇ ਜੇ ਪਟਵਾਰੀ ਮੱਝ ਨੂੰ ਥਾਪੀ ਦੇ ਦੇਵੇ, 5 ਕਿਲੋ ਦੁੱਧ ਵਾਧੂ ਦਿੰਦੀ ਆ। ਇਹ ਪੁਰਾਣੀਆਂ ਕਹਾਵਤਾਂ ਨੇ। ਅਗਲੀ ਰੇਡ ਫੇਰ ਪਾਉਣ ਆਊਗਾ, ਗੱਲ ਫੇਰ ਕਰਾਂਗੇ ਬਿੱਲੇ ਦੀ, ਪਰ ਹੁਣ ਪਿੰਦੂ ਦੀ ਗੱਲ। ਪਿੰਦੂ ਸੋਹਣਾ ਨੰਬਰ ਲੈ ਕੇ ਵਾਪਸ ਰਾਜਾ ਸਾਹਿਬ ਮਜਾਰੇ ਦੀ ਟੀਮ ਲਈ ਮੁੜਦਾ ਹੋਇਆ। ਇਧਰ ਵੱਡਾ ਧੰਨਵਾਦ ਕਰਦੇ ਆਂ ਆਪਾਂ ਕਲੀ ਵਾਲੇ ਵੀਰ ਦਾ, ਪਾਣੀ ਵਾਲੇ ਵੀਰ ਦਾ, ਜਿਹੜੀਆਂ ਵੱਡੀਆਂ ਸੇਵਾਵਾਂ, ਜਲ ਸੇਵਾ ਤੇ ਕਲੀ ਦੀ ਸੇਵਾ। ਰੇਸ਼ਮ ਸਿੰਘ ਜੀ ਭਾਣੋਕੀ ਵਾਲੇ, ਤੁਹਾਡਾ ਕਹਿੰਦੇ ਸਾਥੀ ਨਿਊਜ਼ੀਲੈਂਡ ਬੈਠਾ, ਉਹ ਵੀ ਕਹਿੰਦੇ ਲਾਈਵ ਦੇਖਦਾ ਹੋਣਾ। ਮਾਲਕ ਮਿਹਰ ਕਰੇ, ਆਓ ਗੁਰੂ ਘਰ ਵਿੱਚ ਮੱਥਾ ਟੇਕਣਾ, ਦੁਆਵਾਂ ਕਰਨੀਆਂ, ਆਉਣ ਵਾਲੇ ਸਮੇਂ 'ਚ ਜ਼ਰੂਰ ਤੁਹਾਡਾ ਵੀ ਪਿਆਰ ਸਤਿਕਾਰ ਨਾਲ। ਆਹ ਦੇਖਿਓ।
ਕੁਰਸੀ ਚੱਕ ਦਈਏ, ਇਹ ਗੱਡੀ ਚੜੀ ਨਾ, ਆਈ ਜਾਣੀ ਕੋਈ ਨਾ ਕੋਈ।
ਤੋਂ ਬਾਅਦ ਜਿਹੜਾ ਪਾਣੀ ਛਿੜਕਾਇਆ ਜਾਵੇਗਾ ਗਰਾਊਂਡ ਦੇ ਵਿੱਚ। ਗਰਚਾ ਦੀ ਟੀਮ ਦਾ ਕੋਚ ਸਾਹਿਬਾਨ ਆ ਜਾਓ ਜੀ।
ਗੁਰਦੁਆਰਾ ਸਾਹਿਬ ਬਾਬਾ ਅਦਲੀ ਜੀ ਗਰਚਾ, ਉਹਨਾਂ ਦਾ ਕੋਚ ਸਾਹਿਬਾਨ ਤੇ SBS club ਔੜ ਕਰਿਆਮ ਦੀ ਟੀਮ ਦਾ ਕੋਚ ਸਾਹਿਬਾਨ, ਇਹ ਤਿੰਨੇ ਕੋਚ ਸਾਹਿਬਾਨ ਜਲਦੀ ਤੋਂ ਪਹਿਲਾਂ ਪਹੁੰਚਣ ਲਈ ਲੱਗੇ ਆ। ਅਗਲੀ ਰੇਡ ਪਾਉਣ ਲਈ ਆਇਆ ਸਾਹਮਣੇ ਆਏ ਵਾਲਾ ਨਵਾਂ ਮੋਹਰੀਆ ਮੁੰਡਾ ਪਹੁੰਚਿਆ। ਮੈਨੂੰ ਲੱਗਦਾ ਇਹ ਵੀ ਮੇਲੇ ਤੇ ਬੜੀ ਚੁਸਤੀ ਹੋਈ ਹੈ ਰੇਡਾਂ ਪਾਉ, ਪਰ ਹੁਣ ਵੇਖੋ ਇਹ ਰੇਡ ਤੇ ਕੀ ਫੈਸਲੇ ਹੁੰਦੇ ਨੇ। ਸਾਹਮਣੇ ਕਹਿੰਦੇ ਪੱਟੀ ਹੋਈ ਖੁੱਚ, ਭਰਿਆ ਹੋਇਆ ਕਲਾਵਾ, ਆਹ ਮੁੰਡਾ ਜੱਗੋ ਵਾਲੀ ਦਾ ਕਹਿੰਦਾ ਕਰਾਊ ਬੱਲੇ ਬੱਲੇ। ਗੱਲ ਸਮੇਂ ਦੀ ਇਹ ਕਰ ਗਿਆ।
ਪਹਿਲਾ ਮੈਚ ਜੀ।
ਲਿਖੀ ਜਾਇਓ। ਚੱਕ ਦੇਸਰਾਜ। ਕਰਿਆਮ।
ਦੇਖੋ ਜੀ।
ਚਲੋ, ਕੋਈ ਨਹੀਂ। ਆ ਪਹਿਲਾਂ ਇੱਧਰ ਹੋ ਗਿਆ ਜੀ। ਉਹ ਪਹਿਲਾਂ ਲਿਖੀ ਜਾ,
ਨਾਲ ਦੀ ਨਾਲ ਲਿਖੀ ਚੱਲੋ।
ਕਾਪੀ ਤੇ ਪਰਚੀ ਤੇ ਲਿਖ ਲਿਆ।
ਲਿਖ ਲਿਆ, ਲਿਖ ਲਿਆ ਜੀ। ਦੂਸਰਾ ਮੈਚ
ਹਰੀਪੁਰ, ਗੁਣਾਚੌਰ ਤੇ ਹਰੀਪੁਰ ਖਾਲਸਾ। ਆ ਲੈ ਫੜ ਲਓ ਜੀ। ਆ ਚੱਕਿਓ ਜੀ ਦੋ ਹੋਰ।
ਆ ਲਓ ਜੀ।
ਲਿਆਓ ਜੀ, ਲਿਆਓ।
ਦੂਜਾ ਕਿਹਦਾ ਜੀ?
ਗੁਣਾਚੌਰ ਤੇ ਹਰੀਪੁਰ ਖਾਲਸਾ।
ਖਾਲਸਾ ਗੁਣਾਚੌਰ।
ਗੁਣਾਚੌਰ ਤੇ ਹਰੀਪੁਰ ਖਾਲਸਾ। ਤੀਜਾ ਆ ਗਿਆ ਜੀ ਗਰਚਾ। ਗਰਚਾ ਤੇ ਔੜ।
ਉਸ ਤੋਂ ਬਾਅਦ ਇੱਕ ਹੋਰ ਰਹਿ ਗਿਆ, YFC ਲਿਖ ਲਾ ਤੇ ਦੂਜਾ ਨਾਲ ਕਿਹੜਾ ਆ?
ਉਹ ਤਾਂ ਹੋਏਗੀ।
ਉਹ ਦੋ ਮੈਚ ਤੇਰਾ ਕੀ ਆ?
ਬਡਾਲਾ ਮੈਚ।
ਪਹਿਲਾ ਮੈਚ ਆ ਨਾ।
ਪਹਿਲਾਂ ਤੂੰ ਇੱਕ ਮਿੰਟ।
ਸਹੀ ਗੱਲ ਹੈ।
ਉਹ ਸਾਨੂੰ ਕੋਈ ਚੱਕਰ ਨਹੀਂ।
ਉਹ
ਆ ਗਿਆ ਹੁਣ ਤਾਂ ਮੈਚ ਹੈਗੇ।
ਕਰਿਓ। ਬਾਬਾ ਜਵਾਲਾ ਸਿੰਘ ਜੀ ਕਬੱਡੀ ਕਲੱਬ ਕਰਿਆਮ ਦਾ ਪਹਿਲਾ ਮੁਕਾਬਲਾ ਜਿਹੜਾ ਖੇਡਿਆ ਜਾਵੇਗਾ। ਦੂਸਰਾ ਮੈਚ ਗੁਣਾਚੌਰ ਤੇ ਹਰੀਪੁਰ ਖਾਲਸਾ, ਤੀਸਰਾ ਮੈਚ ਬਡਾਲਾ ਮੰਜਕੀ ਤੇ YFC Rurka Kalan, ਚੌਥਾ ਮੈਚ ਬਾਬਾ ਅਦਲੀ ਜੀ ਸਪੋਰਟਸ ਕਲੱਬ ਗਰਚਾ ਤੇ SBS ਔੜ। ਇਹ ਜਿਹੜੀ ਇਹ ਢਾਈਆਂ ਪਈਆਂ ਨੇ, ਸ਼ਡਿਊਲ ਇਸ ਹਿਸਾਬ ਨਾਲ ਤਿਆਰ ਹੋਇਆ ਹੈ। ਸੋ ਸਾਡੀ ਬੇਨਤੀ ਹੈ, ਪਹਿਲੇ ਮੁਕਾਬਲੇ ਦੀਆਂ ਟੀਮਾਂ ਨੂੰ 10 ਮਿੰਟ ਦਾ ਸਮਾਂ ਜੀ ਸਾਡੀ ਪ੍ਰਬੰਧਕ ਕਮੇਟੀ ਵੱਲੋਂ। ਫਰੈਂਡਸ ਕਬੱਡੀ ਕਲੱਬ ਚੱਕ ਦੇ ਸਰਾਜ ਤੇ ਸੰਤ ਬਾਬਾ ਜਵਾਲਾ ਸਿੰਘ ਜੀ ਕਬੱਡੀ ਕਲੱਬ।
ਕਬੱਡੀ ਟੂਰਨਾਮੈਂਟ ਦੇ ਵਿੱਚ ਜਿਹੜਾ ਆ ਤੁਸੀਂ ਦੇਖ ਸਕਦੇ ਆ ਜਲੇਬੀਆਂ ਦਾ ਅਟੁੱਟ ਲੰਗਰ ਜਿਹੜਾ ਉਹ ਲਗਾਇਆ ਗਿਆ ਹੈਗਾ ਆ। NRI ਵੀ ਜਿਹੜੇ ਆ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਉੱਪਰ ਪਹੁੰਚੇ ਹੋਏ ਨੇ ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਟੂਰਨਾਮੈਂਟ ਦੇ ਵਿੱਚ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਹੈਗਾ ਆ ਕਿ ਜਿੱਥੇ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈਗਾ, ਉੱਥੇ ਹੀ ਵੱਖੋ ਵੱਖ ਪਿੰਡਾਂ ਦੀਆਂ ਟੀਮਾਂ ਜਿਹੜੀਆਂ ਇਸ ਮੌਕੇ ਤੇ ਆਈਆਂ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ। Nawanshahr Doaba YouTube channel ਤੋਂ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਪਾ ਰਹੇ ਹੋ। ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਦੂਰੋਂ ਦੂਰੋਂ ਜਿਹੜੇ ਪਿੰਡਾਂ ਤੋਂ ਲੋਕ ਜਿਹੜੇ ਆ ਉਹ ਪਹੁੰਚੇ ਹੋਏ ਨੇ, ਕਬੱਡੀ ਦੇ ਜਿਹੜੇ ਸ਼ੌਕੀਨ ਨੇ। ਔਰ
ਤੇ ਗਰਾਊਂਡ ਦੀ ਸੇਵਾ ਸਾਡੇ ਰੇਸ਼ਮ ਫਗਵਾੜੇ ਵਾਲੇ ਨੇ ਬਹੁਤ ਸੋਹਣੀ ਗਰਾਊਂਡ ਤਿਆਰ ਕੀਤੀ ਹੈ। ਰੇਸ਼ਮ ਫਗਵਾੜਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਕਿ ਆਗੇ ਦੇ ਖਿੱਚ ਕੇ ਤਿਆਰੀਆਂ,
ਔਰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਜਿਹੜੀ ਆ ਉਹ ਇਸ ਮੌਕੇ ਦੇ ਉੱਪਰ ਕੀਤੀ ਜਾ ਰਹੀ ਹੈ।
ਲੱਗੂਗਾ ਮੈਦਾਨ ਵਿੱਚ ਚੋਟੀ ਦਾ ਕਿ ਕੌਡੀ ਤੋਂ ਹੀਰਾ ਬਣ ਜਾਵੇ।
ਖਿਡਾਰੀਆਂ ਦੀ ਹੌਸਲਾ ਅਫਜ਼ਾਈ ਤੁਸੀਂ ਦੇਖ ਪਾ ਰਹੇ ਹੋ ਇਸ ਮੌਕੇ ਤੇ
ਖੇਡ ਕਬੱਡੀ ਦਾ। ਖੇਡ ਕਬੱਡੀ ਦਾ ਇਹਨਾਂ ਖਿਡਾਰੀਆਂ ਨੂੰ ਜਿਹੜਾ ਲੱਗਿਆ ਹੋਇਆ ਹੈ। ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ, ਜਿੰਨੀ ਵੀ ਸੰਗਤ ਆਈ ਤੇ ਇਸ ਖੇਡ ਮੇਲੇ ਵਿੱਚ ਆਈ ਹੋਈ ਹੈ ਕਿ ਗੋਲ ਜਿਹਾ ਦਾਇਰਾ ਵਿੱਚ ਖੰਦੇ ਦੀ ਜੈਮਾ ਬਿਲਹਾਰੇ ਜੀ ਦੀ ਕਾਢ।
ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਤਸਵੀਰ ਜਿਹੜੀ ਆ ਕਿ ਉਹ ਆਪਣੇ ਕੈਮਰੇ ਵਿੱਚ ਕੈਦ ਕਰਕੇ ਅਸੀਂ ਤੁਹਾਨੂੰ ਦਿਖਾਈਏ। ਜਿੰਨੇ ਵੀ ਦਰਸ਼ਕ ਪਹੁੰਚਦੇ ਨੇ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਆਪਣੇ ਇਸ Nawanshahr Doaba YouTube channel ਤੇ ਦਿਖਾਈਏ। ਔਰ ਜਿੱਥੇ ਤੁਸੀਂ Nawanshahr Doaba YouTube channel ਤੇ ਰਿਪੋਰਟ ਦੇਖ ਰਹੇ ਹੋ, ਉੱਥੇ ਹੀ ਲਾਈਵ ਪ੍ਰੋਗਰਾਮ ਜਿਹੜਾ ਆ ਉਹ ਵੀ ਦਿਖਾਇਆ ਜਾ ਰਿਹਾ ਆ। ਅਸੀਂ ਫਿਰ ਤੋਂ ਤੁਹਾਨੂੰ ਜਿਹੜਾ ਆ ਦਿਖਾ ਰਹੇ ਹੈਗੇ ਆ ਕਿ ਇਸ ਮੌਕੇ ਤੇ ਜਿਹੜਾ ਜਲੇਬੀਆਂ ਦਾ ਔਰ ਅਟੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਹੈ। ਸੇਵਾਦਾਰਾਂ ਵੱਲੋਂ ਬਾਖੂਬੀ ਸੇਵਾ ਨਿਭਾਈ ਜਾ ਰਹੀ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਪਿੰਡ ਗਰਚਾ 15ਵਾਂ ਕਬੱਡੀ ਟੂਰਨਾਮੈਂਟ ਦੀ ਵਿਸ਼ੇਸ਼ ਰਿਪੋਰਟ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਅਸੀਂ ਜੋ ਵੀ ਇੱਥੇ ਪਹੁੰਚੇ ਨੇ, ਵੱਖੋ ਵੱਖ ਪਿੰਡਾਂ ਤੋਂ ਪਹੁੰਚੇ ਨੇ ਖਿਡਾਰੀ, ਗਰਾਊਂਡ ਦੇ ਵਿੱਚ ਜਿਹੜੇ ਹੈਗੇ ਆ ਉਹ ਤਿਆਰ ਬਰ ਤਿਆਰ ਨੇ ਕਬੱਡੀ ਦਾ ਖੇਡਣ ਦੇ ਲਈ। ਔਰ ਅਸੀਂ ਤੁਹਾਨੂੰ ਜਿੰਨੇ ਕੁ ਜੋ ਵੀ ਦਰਸ਼ਕ ਇੱਥੇ ਪਹੁੰਚਦੇ ਨੇ, ਕਬੱਡੀ ਦੇਖਣ ਦੇ ਸ਼ੌਕੀਨ ਨੇ, ਮੈਚ ਦੇਖਣ ਦੇ ਸ਼ੌਕੀਨ ਨੇ, ਉਹ ਤੁਹਾਨੂੰ ਅਸੀਂ ਆਪਣੇ Nawanshahr Doaba YouTube channel ਤੇ ਹਰ ਰਿਪੋਰਟ ਜਿਹੜੀ ਆ ਉਹ ਦਿਖਾਉਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ।
ਲਓ, ਪਹਿਲੇ ਮੈਚ ਦੀ ਸ਼ੁਰੂਆਤ ਹੋ ਗਈ, ਇੱਕ ਤਾੜੀ ਮਾਰ ਦਈਏ ਜ਼ੋਰਦਾਰ ਮੇਰੇ ਮਿੱਤਰੋ। ਪਹਿਲੀ ਕਬੱਡੀ ਪਾਉਣ ਲਈ ਇਸ ਵੇਲੇ ਜਿੰਦਰੀ ਲੇਲਾ ਪਿੰਡ ਵਾਲਾ ਔਰ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆਪ ਸਾਹਮਣੇ ਕਹਿੰਦੇ ਵੇਖਾਂਗੇ ਪਹਿਲੀ ਰੇਡ, ਆ ਵੱਡਾ ਗੋਲੂ ਦਾ ਇਸ ਵੇਲੇ ਦੁੱਗਾ ਵਾਲਾ ਗੱਭਰੂ ਟਰਾਈ ਕਰਦਾ ਹੋਇਆ ਪਹਿਲੀ ਰੇਡ ਤੇ ਆ ਤਾੜੀਆਂ ਮਾਰ ਦਿਓ ਜ਼ੋਰ ਨਾਲ।
ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ, ਉਹ ਇਸ ਟੂਰਨਾਮੈਂਟ ਦੀ ਦਿਖਾਈਏ, ਕਿਉਂਕਿ ਲਾਈਵ ਦੇ ਉੱਪਰ 7 ਜਾਂ 8 ਘੰਟੇ ਦਾ ਪ੍ਰੋਗਰਾਮ ਕਈ ਨਹੀਂ ਦੇਖ ਸਕਦੇ। ਅਸੀਂ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਹੀ ਪੂਰੇ ਦਾ ਪੂਰਾ ਜਿਹੜਾ ਕਬੱਡੀ ਦਾ ਟੂਰਨਾਮੈਂਟ ਹੈਗਾ ਆ, ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾ ਦਿੰਦੇ ਆ। ਔਰ ਦੇਖਣ ਦੇ ਜਿਹੜੇ ਦਰਸ਼ਕ ਨੇ, ਉਹ ਤੁਸੀਂ ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ, ਕਿਉਂਕਿ ਜਿਹੜੇ ਕਬੱਡੀ ਦੇ ਸ਼ੌਕੀਨ ਹੁੰਦੇ ਨੇ, ਕੰਮ ਚਾਹੇ ਲੱਖ ਹੋਣ, ਉਹਨਾਂ ਨੇ ਇਸ ਮੌਕੇ ਤੇ ਪਹੁੰਚਣਾ ਹੀ ਪਹੁੰਚਣਾ ਹੁੰਦਾ ਆ।
ਸਟਿਲ ਕੈਮਰੇ ਵਾਲੇ ਗਰਾਊਂਡ ਵਿੱਚ ਆ ਜਾਣਗੇ ਤੇ ਅਫੀਸ਼ੀਅਲ
ਤੁਸੀਂ ਦੇਖ ਪਾ ਰਹੇ ਹੋ, ਅਸੀਂ ਇੱਕ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਦਰਵਿੰਦਰ ਸਮੀਪੁਰ ਉਹਨਾਂ ਨੂੰ ਬੇਨਤੀ।
ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਜਿਹੜੀ ਆ, ਉਹ ਆਪਣੇ ਇਸ ਚੈਨਲ ਦੇ ਉੱਪਰ ਦਈਏ। ਔਰ 15ਵਾਂ ਜਿਹੜਾ ਆ ਸ਼ਾਨਦਾਰ ਕਬੱਡੀ ਟੂਰਨਾਮੈਂਟ ਗੁਰਦੁਆਰਾ ਬਾਬਾ ਅਦਲੀ ਜੀ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਹੈ। ਔਰ ਅੱਜ 21 ਮਾਰਚ ਆ, ਦਿਨ ਸ਼ੁੱਕਰਵਾਰ ਆ। ਇਨਾਮ ਜਿਹੜੇ ਆ ਖਿਡਾਰੀਆਂ ਨੂੰ ਦਿੱਤੇ ਜਾਣਗੇ, ਉਹ ਵੀ ਤੁਸੀਂ ਆਪਣੇ ਕੈਮਰੇ ਦੇ ਉੱਪਰ ਦੇਖ ਪਾ ਰਹੇ ਹੋ। ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਦੇਖ ਪਾ ਰਹੇ ਹੈਗੇ ਆ, ਵੱਖੋ ਵੱਖਰੇ ਜਿਹੜੇ ਜੌਹਰ ਹੈਗੇ ਆ, ਉਹ ਦਿਖਾਏ ਜਾ ਰਹੇ ਨੇ। ਮਿੱਟੀ ਦੀ ਬੋਰੀ ਨੂੰ ਭਰ ਕੇ ਜਿਹੜਾ ਉਹ ਚੁੱਕਿਆ ਗਿਆ। ਇਹ ਜਿਹੜੀ ਮਿੱਟੀ ਦੀ ਬੋਰੀ ਭਰ ਕੇ ਚੱਕੀ ਤੁਸੀਂ, ਕਾਹਦੇ ਨਾਲ ਚੱਕੀ ਆ ਜੀ?
ਦੰਦਾਂ ਨਾਲ ਚੁੱਕੀ ਭਾਈ।
ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ ਹੋ ਇਹ?
ਭਾਈ, ਹੋ ਗਏ 10 ਸਾਲ।
ਠੀਕ ਹੈ। ਔਰ ਜਿੱਥੇ ਕਬੱਡੀ ਦਾ ਮੈਚ ਹੋ ਰਿਹਾ ਆ, ਉੱਥੇ ਹੀ ਨਾਲ ਦੀ ਨਾਲ ਵੱਖੋ ਵੱਖਰੇ ਜਿਹੜੇ ਹੈਗੇ ਆ ਕੋਈ ਇੱਥੇ ਪਤਵੰਤੇ ਪਹੁੰਚੇ ਹੋਏ ਨੇ, ਵੱਖੋ ਵੱਖ ਜਿਹੜੇ ਆ ਜੌਹਰ ਵੀ ਦਿਖਾਏ ਜਾ ਰਹੇ ਨੇ। ਕੋਈ ਵਜਨ ਚੱਕ ਰਿਹਾ ਆ, ਕੋਈ ਬੈਠਕਾਂ ਕੱਢ ਰਿਹਾ ਆ, ਅਲੱਗ-ਅਲੱਗ ਜਿਹੜਾ ਹੈਗਾ ਆ ਇੱਥੇ ਦੇਖਣ ਨੂੰ ਨਜ਼ਾਰਾ ਮਿਲ ਰਿਹਾ।
ਔਰ ਜਿੰਨੇ ਅਫੀਸ਼ੀਅਲ ਪੁੱਜੇ ਆ, ਸਾਰਿਆਂ ਦਾ ਧੰਨਵਾਦ ਹੈ।